ਤੁਸੀਂ ਸਾਰੇ ਪੰਜਾਬ ਦੀਆਂ ਦੁਕਾਨਾਂ ਤੇ ਰੇਟ ਪਤਾ ਕਰੋ, ਫਿਰ ਉਸ ਤੋਂ ਬਾਅਦ ਆ ਜਾਓ ਸੰਗਰੂਰ ਪ੍ਰੈਂਜਲ ਵਾਲਿਆਂ ਦੇ, ਆਹ ਜਿਹੜਾ ਤੁਹਾਡੀ ਸਕਰੀਨ ਤੇ ਦਿਸ ਰਿਹਾ। ਸਾਰੇ ਪੰਜਾਬ ਦੇ ਰੇਟ ਲਿਸਟ ਇਹਨਾਂ ਨੂੰ ਵਿਖਾ ਦਿਓ ਆ ਕੇ ਕਿ ਭਾਈ ਫਲਾਨੇ ਥਾਂ ਤੋਂ ਸਾਨੂੰ ਟਿਕਟ ਇੰਨੇ ਦੀ ਮਿਲਦੀ ਆ। ਤਾਂ ਇਹ ਬੰਦੇ ਤੁਹਾਨੂੰ ਜਿਹੜਾ ਸਭ ਤੋਂ ਘੱਟ ਰੇਟ ਮਿਲਿਆ ਹੋਊਗਾ ਨਾ, ਉਸ ਤੋਂ ਘੱਟ ਰੇਟ ਤੇ ਤੁਹਾਨੂੰ ਟਿਕਟ ਦਵਾ ਦੇਣਗੇ ਸੱਜਣੋ। ਇਹ ਕਿਵੇਂ ਇਹ ਕਰ ਲੈਂਦੇ ਆ, ਕੀ ਕਲਾਕਾਰੀ ਆ? ਮਨੀ ਐਕਸਚੇਂਜ ਦਾ ਵੀ ਕੰਮ ਕਰਦੇ ਆ। ਆ ਜਾਓ ਬਾਈ ਹੁਣਾਂ ਤੋਂ ਤੁਹਾਨੂੰ ਜਾਣਕਾਰੀ ਲੈ ਦਿੰਦੇ ਆ, ਨੰਬਰ ਨੋਟ ਰੱਖਿਓ।
ਅੱਜ ਦੀ ਵੀਡੀਓ ਨਾ ਹਰੇਕ ਪੰਜਾਬੀ ਦੇ ਕੰਮ ਦੀ ਆ। ਕਿਉਂ ਕੰਮ ਦੀ ਆ? ਕਿਉਂਕਿ ਹਰੇਕ ਪੰਜਾਬੀ ਦਾ ਰਿਸ਼ਤੇਦਾਰ, ਯਾਰ, ਮਿੱਤਰ, ਭਰਾ, ਬੱਚਾ ਬਾਹਰ ਗਿਆ ਹੋਇਆ ਜਾਂ ਜਾਣਾ। ਤੇ ਇੱਕ ਤੁਹਾਨੂੰ ਗੱਲ ਦੀ ਕੰਮ ਦੀ ਗੱਲ ਦੱਸਾਂ ਹੋਰ, ਅੱਜ ਤਿੰਨ ਧਿਰਾਂ ਦਾ ਸਿੱਧਾ ਫਾਇਦਾ ਹੋ ਜਾਣਾ। ਮੇਰਾ ਤਾਂ ਹੋ ਹੀ ਜਾਣਾ ਜਦੋਂ ਮੈਨੂੰ ਇਹਨਾਂ ਨੇ ਸੱਦ ਲਿਆ, ਇਹਨਾਂ ਦਾ ਵੀ ਹੋ ਹੀ ਜਾਣਾ ਜਦੋਂ ਤੁਸੀਂ ਇਹਨਾਂ ਤੋਂ ਟਿਕਟਾਂ ਖਰੀਦੋਗੇ। ਤੇ ਤੁਹਾਡਾ ਕਿਉਂ ਹੋਣਾ? ਕਿਉਂਕਿ ਜਿਹੜਾ ਰੇਟ ਇਹ ਬੰਦਿਆਂ ਨੇ ਤੁਹਾਨੂੰ ਦੇ ਦੇਣਾ, ਉਹ ਰੇਟ ਤੁਹਾਨੂੰ ਕਿਤੋਂ ਨਹੀਂ ਮਿਲਦਾ, ਕਿਉਂਕਿ ਇਹ ਬੰਦੇ ਟਿਕਟਾਂ ਦੀ ਹੋਲਸੇਲ ਟਿਕਟਾਂ ਵੇਚਦੇ ਆ। ਤਾਂ ਇਹ ਬੰਦਿਆਂ ਕੋਲੇ ਨਾ ਇੱਕ ਹੀ ਦਾਅਵਾ, ਬਾਈ ਹੁਣਾਂ ਨੇ, ਪ੍ਰਿੰਸ ਹੁਣਾਂ ਨੇ ਮੇਰੇ ਕੋਲ ਦਾਅਵਾ ਕੀਤਾ, ਕਹਿੰਦੇ ਵੀ ਤੁਸੀਂ ਕੀ ਕਰਨਾ, ਤੁਸੀਂ ਪੂਰੇ ਪੰਜਾਬ 'ਚ ਜਿੱਥੇ ਵੀ ਤੁਹਾਡੇ ਰਿਲੇਸ਼ਨ ਹੈਗੇ ਆ, ਆਨਲਾਈਨ ਕੱਢੋ, ਗੂਗਲ ਤੇ ਕੱਢੋ, ਕਿਤੋਂ ਕੱਢੋ ਟਿਕਟ, ਕੋਈ ਵੀ ਟਿਕਟ ਦਾ ਰੇਟ ਪਤਾ ਕਰੋ, ਉਸ ਤੋਂ ਬਾਅਦ ਸਾਡੇ ਕੋਲੇ ਆਓ, ਉਹੀ ਟਿਕਟ ਦਾ ਰੇਟ ਸਾਥੋਂ ਪੁੱਛੋ ਤੇ ਤੁਹਾ ਤੁਸੀਂ ਹੈਰਾਨ ਹੋ ਜਾਓਗੇ। ਕਰਨਗੇ ਕਿਵੇਂ, ਕਿਵੇਂ ਕਰਦੇ ਆ, ਉਹ ਇਹਨਾਂ ਨੂੰ ਪਤਾ। ਆਪਾਂ ਪ੍ਰਿੰਸ ਉਹਨਾਂ ਨੂੰ ਪੁੱਛ ਲੈਂਦੇ ਹਾਂ। ਬਾਈ ਪ੍ਰਿੰਸ, ਗੱਲ ਪੱਕੀ ਹੈ ਨਾ?
ਪੱਕੀ ਗੱਲ ਹੈ, ਜਮਾ ਪੱਕੀ।
ਮੰਨ ਕੇ ਚਲੋ, ਸਪੋਜ਼ ਕਰ ਲਓ, ਵੈਸੇ ਹੁੰਦਾ ਨਹੀਂ, ਮੰਨ ਲਓ ਵੀ ਮੈਂ ਟਿਕਟ ਲੈ ਕੇ ਆ ਗਿਆ ਇੰਗਲੈਂਡ ਨੂੰ ਚੜ੍ਹਨ ਦੀ ਪੰਜਾਹ ਹਜ਼ਾਰ ਦੀ।
ਠੀਕ ਹੈ ਜੀ।
ਪੰਜਾਹ ਹਜ਼ਾਰ ਦੀ ਟਿਕਟ ਮੈਂ ਖਰੀਦ ਕੇ ਆ ਗਿਆ ਵੀ ਆਹ ਜੀ ਮੇਰੇ ਕੋਲ ਆਹ ਪਿਆ ਪੰਜਾਹ ਹਜ਼ਾਰ ਰੁਪਈਆ ਤੇ ਆਹ ਤੁਹਾਨੂੰ ਟਿਕਟ ਮੈਂ ਚੈੱਕ ਕਰਾ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਉਹ ਟਿਕਟ ਮਗਰ ਮੇਰਾ ਕਿੰਨਾ ਫਾਇਦਾ ਕਰ ਦੋ?
ਘੱਟੋ ਘੱਟ ਜੀ ਪੰਜ ਹਜ਼ਾਰ ਦਾ ਫਾਇਦਾ ਤੁਹਾਡਾ ਕਰਾਂਗੇ। ਜਿੱਥੋਂ ਮਰਜ਼ੀ ਪੁੱਛ ਆਇਓ ਵੀ ਸਾਨੂੰ ਪੰਜਾਹ ਹਜ਼ਾਰ ਦੀ ਟਿਕਟ ਮਿਲਦੀ ਹੈ, ਚਾਹੇ ਅਸੀਂ ਪੱਲਿਓਂ ਪਾ ਕੇ ਦਈਏ ਤੁਹਾਨੂੰ ਪੰਤਾਲੀ ਹਜ਼ਾਰ ਰੁਪਏ ਦੀ। ਜਿਹੜੀ ਤੁਸੀਂ ਪੰਜਾਹ ਹਜ਼ਾਰ ਦੀ ਤੁਹਾਨੂੰ ਟਿਕਟ ਬਾਜ਼ਾਰ 'ਚ ਮਿਲੂ, ਤੁਹਾਨੂੰ ਪੰਤਾਲੀ ਹਜ਼ਾਰ ਰੁਪਏ ਦੀ ਤੁਹਾਨੂੰ ਟਿਕਟ ਅਸੀਂ ਦੇਵਾਂਗੇ, ਜਿੱਥੋਂ ਮਰਜ਼ੀ ਦਈਏ। ਟਿਕਟ ਜੈਨੂਅਨ, ਜਿੱਥੇ ਮਰਜ਼ੀ ਚੈੱਕ ਕਰਾ ਲਿਓ, ਜਮਾ ਜੈਨੂਅਨ ਟਿਕਟ ਤੁਹਾਨੂੰ ਪ੍ਰੋਵਾਈਡ ਕਰਕੇ।
ਨਹੀਂ, ਉਹ ਤਾਂ ਜੈਨੂਅਨ ਹੀ ਹੋਊਗੀ, ਉਹ ਤਾਂ ਆਨਲਾਈਨ ਚੈੱਕ ਹੋ ਜਾਣੀ ਆ, ਲੋਕ ਸਿਆਣੇ ਬਹੁਤ ਆ।
ਨਹੀਂ ਬਾਈ ਜੀ, ਨਹੀਂ ਨਹੀਂ, ਕਿਉਂਕਿ ਅੱਜ ਕੱਲ੍ਹ ਦੇ ਟਾਈਮ 'ਚ, ਅੱਜ ਕੱਲ੍ਹ ਦੇ ਯੁੱਗ 'ਚ ਇੰਨੇ ਕੁ ਜ਼ਿਆਦਾ ਫਰਾਡ ਹੋ ਰਹੇ ਨੇ ਮਾਰਕੀਟ 'ਚ ਵੀ ਤੁਹਾਨੂੰ ਐਂਡ ਟਾਈਮ ਤੱਕ ਨਹੀਂ ਇਹ ਗੱਲ ਪਤਾ ਲੱਗਣੀ ਵੀ ਟਿਕਟ ਅਸਲੀ ਹੈ ਕਿ ਨਕਲੀ ਹੈ, ਠੀਕ ਹੈ ਨਾ?
ਹਾਂ। ਹੂੰ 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 ਹੂੰ
ਤੁਹਾਨੂੰ ਏਅਰਪੋਰਟ ਤੇ ਜਾ ਕੇ ਏਅਰਪੋਰਟ ਵਾਲੇ ਦੱਸ ਦੇਣਗੇ ਵੀ ਇਹ ਟਿਕਟ ਤਾਂ ਤੁਹਾਡੀ ਹੋਈ ਨਹੀਂ ਬੁੱਕ, ਇਹ ਤਾਂ ਕੈਂਸਲ ਹੋਈ ਪਈ ਹੈ, ਠੀਕ ਹੈ ਨਾ? ਆਨਲਾਈਨ ਟਿਕਟ ਚੈੱਕ ਕਰਨ ਦੇ ਵੀ ਬਹੁਤ ਤਰੀਕੇ ਹੁੰਦੇ ਨੇਗੇ ਤੇ ਬਹੁਤ ਠੱਗੀਆਂ ਹੋ ਰਹੀਆਂ ਨੇ।
ਹੂੰ।
ਤਾਂ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਵੀ ਇੱਕ ਜੈਨੂਅਨ ਏਜੰਟ ਲਵੋ ਹੀ ਟਿਕਟ ਆਪਦੀ ਪਰਚੇਜ਼ ਕਰੋ, ਬਾਏ ਕਰੋ।
ਹਾਂਜੀ ਵੀਰੇ, ਆਪਾਂ- ਮੈਂ ਗੱਲ ਕਰਦਾ ਸੀ ਵੀ ਜਿਵੇਂ ਮਤਲਬ ਅਹ, ਤੁਸੀਂ ਗੱਲ ਕਿਹਾ ਵੀ ਫਰਾਡ ਹੋ ਰਿਹਾ, ਵੀ ਲਾਸਟ ਟਾਈਮ ਤੱਕ ਨਹੀਂ ਬੰਦੇ ਨੂੰ ਪਤਾ ਲੱਗਦਾ ਵੀ ਇਹ ਸਹੀ ਆ ਗਲਤ ਆ।
ਹਾਂਜੀ
ਜਿਹੜਾ ਫਿਰ ਸਰਟੀਫਾਈਡ ਬੰਦਾ ਉਹ ਸਰਕਾਰ ਉਹ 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 ਕਿਵੇਂ ਸਰਟੀਫਾਈਡ ਹੁੰਦਾ? ਤੁਹਾਡੇ ਵਾਲੇ ਕੰਮ 'ਚ ਕੀ ਹੁੰਦਾ ਇਹਦਾ?
ਸਰ ਦੇਖੋ, ਠੀਕ ਹੈ ਨਾ, ਆਈਟਾ ਦੀ ਸਰਟੀਫਿਕੇਸ਼ਨ ਲੈਣੀ ਪੈਂਦੀ ਹੈਗੀ, ਆਪਣਾ ਗੌਰਮੈਂਟ ਲਾਇਸੈਂਸ ਲੈਣਾ ਪੈਂਦਾ।
ਹੂੰ
ਆਈਟਾ ਦੀ ਇੱਕ ਤਾਂ ਨੋਰਮਲ I D ਹੁੰਦੀ ਹੈ, ਠੀਕ ਹੈ ਨਾ, ਜੇ ਆਪਾਂ ਲੈਣੀ ਹੈਗੀ I D, ਠੀਕ ਹੈ ਨਾ, ਉਹਦੀ ਬੈਂਕ ਗਰੰਟੀ ਪੈਂਦੀ ਹੈ।
ਹੂੰ
ਨੋਰਮਲ ਤਾਂ ਬਹੁਤ ਲੋਕ ਕੰਮ ਕਰੀ ਜਾਂਦੇ ਨੇ, ਪਰ ਬੈਂਕ ਗਰੰਟੀ ਦੇ ਨਾਲ ਆਪਾਂ ਕੰਮ ਕਰਦੇ ਹਾਂ ਵੀ ਆਪਣੀ ਜ਼ਿੰਮੇਵਾਰ ਬੈਂਕ ਹੈ ਨਾਲ ਆਪਣੇ।
ਹੂੰ ਹਾਂ,
ਬਕਾਇਦਾ ਸਾਡੀ ਟਿਕਟ ਦੇ ਉੱਤੇ ਸਾਡੀ ਆਈਟਾ ਦੀ I D mention ਹੁੰਦੀ ਹੈ, ਸਾਡਾ ਕੋਡ ਮੈਂਸ਼ਨ ਹੁੰਦਾ, ਸਾਡਾ ਜਿਹੜਾ ਸਰਕਾਰੀ ਲਾਇਸੈਂਸ ਆ ਜਿਹੜਾ ਡੀ ਸੀ ਆਫਿਸ ਦੇ ਵਿੱਚੋਂ ਮਿਲਦਾ ਨਾ, ਉਹ ਵੀ ਸਾਡਾ ਉਹਦੇ ਤੇ ਮੈਂਸ਼ਨ ਹੁੰਦਾ। ਸਾਰਾ ਕੁਝ ਸਾਡੀ ਟਿਕਟ ਦੇ ਉੱਤੇ ਲਿਖਿਆ ਹੁੰਦਾ ਬਕਾਇਦਾ ਵੀ ਇਹ ਏਜੰਸੀ ਤੋਂ ਟਿਕਟ ਹੋਈ ਹੈ, ਇੰਨਾ ਇਹਨਾਂ ਦਾ ਨੰਬਰ ਆ, ਕੋਡ ਨੰਬਰ।
ਮਤਲਬ ਇਹ ਇਹੀ ਸਸਤੀ ਹੋਣ ਦਾ ਵੀ ਕਾਰਨ ਇਹੀ ਹੈ ਵੀ ਤੁ- ਤੁਹਾਡੀ ਡਾਇਰੈਕਟ ਗਾਂਹ ਵਾਲੇ ਦੀ ਗਾਂਹ ਦੀ ਗਾਂਹ ਖਰੀਦੀ ਹੁੰਦੀ ਆ।
ਸਾਡਾ ਵੀਰੇ ਡਾਇਰੈਕਟ ਏਅਰਲਾਈਨ ਤੋਂ ਪਰਚੇਸਿੰਗ ਆ, ਸਾਡੇ ਕੋਲ ਪ੍ਰੀ ਪਰਚੇਸ ਟਿਕਟਸ ਹੁੰਦੀਆਂ ਨੇ ਜੀ, ਜਿਹਦੇ ਵਿੱਚ ਮੰਨ ਕੇ ਚੱਲੋ ਅਸੀਂ ਏਅਰਲਾਈਨ ਤੋਂ ਸਲੋਟ ਖਰੀਦੇ ਹੁੰਦੇ ਨੇਗੇ ਜੀ, ਤਾਂ ਕਰਕੇ ਉਹਦਾ ਸਸਤਾ ਹੁੰਦਾ ਹੈ।
ਹੂੰ ਹੂੰ
ਬਾਕੀ ਅਸੀਂ ਜਿਹੜਾ ਆਨਲਾਈਨ ਇਸ਼ੂ ਕਰਦੇ ਹਾਂ, ਸਾਨੂੰ ਏਅਰਲਾਈਨ ਨੇ ਡਾਇਰੈਕਟ ਕਮਿਸ਼ਨ ਦੇਣਾ, ਇਹਦੇ ਵਿੱਚ ਕੋਈ ਮੀਡੀਓਕਰ ਬੰਦਾ ਨਹੀਂ ਹੈਗਾ। ਤਾਂ ਕਰਕੇ ਜਦੋਂ ਮੀਡੀਓਕਰ ਪੈ ਜਾਂਦਾ, ਐਬਸੋਲਿਊਟਲੀ ਗੱਲ ਉਹ ਪੰਜ ਹਜ਼ਾਰ ਰੁਪਇਆ ਕਮਿਸ਼ਨ ਲੈਸ ਹੋ ਜਾਣਾ ਕਸਟਮਰ ਨੂੰ।
ਹੂੰ ਮ- ਮਤਲਬ ਕਹਿਣ ਤੋਂ ਭਾਵ ਵੀ ਜੇ ਅਸਲੀ ਜਿਹੜੀ ਗੱਲ ਟਿਕਟ ਸਸਤੀ ਹੋਣ ਦੀ ਉਹ ਆ ਹੈ ਜਿਹੜੀ
ਇਹਦਾ ਸੀਨ ਇਹ ਆ। ਹਾਂਜੀ ਬਾਈ,
ਹਾਂਜੀ ਹਾਂ,
ਸਮਝ ਆਉਂਦੀ ਆ।
ਹਾਂਜੀ ਬਾਈ ਜੀ, ਜੇ ਆਪਾਂ ਚੌਥੇ ਬੰਦੇ ਤੋਂ ਟਿਕਟ ਲਵਾਂਗੇ, ਏਅਰਲਾਈਨ ਤੋਂ ਚੱਲੀ, ਫੇਰ ਅੱਗੇ ਚੱਲੀ, ਫੇਰ ਅੱਗੇ ਚੱਲੀ, ਉਹ ਐਬਸੋਲਿਊਟਲੀ ਮਹਿੰਗੀ ਹੋ ਜਾਣੀ ਹੈ। ਹੁਣ ਜਿੱਥੋਂ ਅਸੀਂ ਨੇ ਏਅਰਲਾਈਨ ਤੋਂ ਪਰਚੇਸ ਕਰਨਾ ਤੇ ਡਾਇਰੈਕਟ ਕਲਾਇੰਟ ਨੇ ਸਾਡੇ ਤੋਂ ਪਰਚੇਸ ਕਰਨਾ, ਇਹਦਾ ਸਸਤੀ ਹੋਣ ਦਾ ਰੀਜ਼ਨ ਇਹੀ ਹੈ।
ਮਤ- ਮਤਲਬ ਕਹਿਣ ਤੋਂ ਭਾਵ ਵੀ ਜੇ ਕੋਈ ਬੰਦਾ ਟਰੈਵਲ ਏਜੰਟ ਤੁਹਾਡੇ ਨਾਲ ਸੰਪਰਕ ਕਰਦਾ ਹੋਲਸੇਲ ਦੇ ਵਿੱਚ, ਉਹ ਵੀ ਕਰਦੇ ਆ। ਜੇ ਤੁਹਾਡੇ ਕੋਲ ਰਿਟੇਲ ਦੇ ਵਿੱਚ ਕੋਈ ਇੱਕ ਗਾਹਕ ਆਉਂਦਾ, ਸਿੰਗਲ ਗਾਹਕ ਆਉਂਦਾ, ਤਾਂ ਉਹ ਵੀ ਕਰਦੇ ਆ।
ਹਾਂਜੀ ਹਾਂਜੀ ਮੈਂ ਤੇ ਹਿਮਾਂਸ਼ੂ ਵੀਰਾ ਜਿਹੜੇ ਅਸੀਂ ਕਰਦੇ ਆਂਗੇ ਨਾ, ਉਹ ਸਿਰਫ ਅਸੀਂ ਟਰੈਵਲ ਏਜੰਟਸ ਦਾ ਹੀ ਕੰਮ ਕਰਦੇ ਹਾਂ।
ਜੀ ਜੀ
ਬਾਕੀ ਸਾਡੀ ਟੀਮ ਹੈਗੀ, ਜੇ ਕਿਸੇ ਨੇ ਸਿੰਗਲ ਟਿਕਟ ਲੈਣੀ ਆ ਉਹ ਸਾਡੀ ਟੀਮ ਤੋਂ ਲੈ ਸਕਦਾ ਹੈਗਾ, ਪਰ ਜਿਹੜਾ ਅਸੀਂ ਡੀਲ ਕਰਦੇ ਆਂਗੇ ਉਹ ਅਸੀਂ ਸਿਰਫ ਹੋਲਸੇਲ ਦੇ ਵਿੱਚ ਹੀ ਡੀਲ ਕਰਦੇ ਹਾਂ।
ਬੀ ਟੂ ਬੀ ਹੀ ਡੀਲ ਕਰਦੇ, ਬਿਜ਼ਨਸਮੈਨ ਟੂ ਬਿਜ਼ਨਸਮੈਨ।
ਠੀਕ ਹੈ ਜੀ, ਠੀਕ।
ਬਾਕੀ ਆਪਣੇ ਕੋਲ ਸਾਰੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਆਪਣੀ ਹੋਲਸੇਲ ਦੀ ਮਾਰਕੀਟ ਬਣੀ ਹੋਈ ਆ। ਸਾਡਾ ਮਾਰਕੀਟ ਮੈਨੇਜਰ ਹੈਗਾ ਗਾ, ਤੁਸੀਂ ਉਹਨੂੰ ਵੀ ਸੰਪਰਕ ਕਰ ਸਕਦੇ ਹੋਗੇ।
ਹੂੰ ਮਤਲਬ ਕਹਿਣ ਤੋਂ ਭਾਵ ਵੀ ਇੱਕ ਸੌਖੀ ਜਿਹੀ ਗੱਲ ਆ ਵੀ ਜਦੋਂ ਕੋਈ ਬੰਦਾ ਇਨਕੁਆਰੀ ਕਰੂਗਾ ਤਾਂ ਤੁਹਾਡਾ ਰੇਟ ਅਗਲੇ ਨੂੰ ਹੈਰਾਨ ਕਰੂਗਾ।
ਹਾਂਜੀ ਹਾਂ, ਇਹ ਇਹ ਸਾਡੀ ਰੇਟ ਦਾ ਪੂਰਾ ਦਾਅਵਾ ਜੀ ਸਾਡਾ।
ਹਾਂਜੀ ਹਾਂ, ਜ਼ਰੂਰ।
ਹਾਂ, ਰੇਟ ਰੇਟ ਤੇ ਇੱਕ ਨਾਲ ਮਨੀ ਐਕਸਚੇਂਜ ਦਾ ਕੰਮ ਵੀ ਕਰਦੇ ਆ।
ਹਾਂਜੀ, ਮਨੀ ਐਕਸਚੇਂਜ ਦਾ ਕੰਮ ਕਰਦੇ ਹੈਗੇ ਅਤੇ ਨਾਲ ਅਸੀਂ ਟੂਰਿਸਟ ਵੀਜ਼ੇ ਦਾ ਵੀ ਕੰਮ ਕਰਦੇ ਹੈਗੇ ਅਤੇ ਨਾਲ ਟੂਰ ਪੈਕੇਜਸ ਦਾ ਵੀ ਕੰਮ ਕਰਦੇ ਹਾਂ।
ਟੂਰ ਪੈਕੇਜ
ਸਾਡੀ ਸਾਰੀ ਟੀਮ ਹੈਗੀ, ਹਰ ਇੱਕ ਟੀਮ ਦਾ ਬੰਦਾ ਅਲੱਗ-ਅਲੱਗ ਕੰਮ ਕਰਦਾ ਹੈਗਾ। ਉਹ ਸਾਡੇ ਨੰਬਰ ਸਾਰੇ ਦਿੱਤੇ ਹੋਏ ਨੇਗੇ ਜੀ।
ਹੂੰ
ਜੇ ਜਿੱਦਾਂ ਜਿਸ ਕੰਮ ਲਈ ਬੰਦੇ ਨੂੰ ਉਹਦਾ ਮੈਂਸ਼ਨ ਹੈਗਾ ਵੀ ਆਹ ਬੰਦੇ ਤੋਂ ਆਹ ਕੰਮ ਹੋਣਾ ਗਾ, ਆਹ ਬੰਦੇ ਤੋਂ ਆਹ ਕੰਮ ਹੋਣਾ ਗਾ, ਉਹ ਨੰਬਰ ਮੈਂਸ਼ਨਸ ਨੇ ਜੀ ਇਸ 'ਚ।
ਤੇ ਜਿਹੜੇ ਜਿਹੜੇ ਮਤਲਬ ਇਹ ਟੂਰਿਸਟ ਹੁੰਦੇ ਆ, ਜਿਵੇਂ ਮੰਨ ਕੇ ਚੱਲੋ ਕਿਸੇ ਬੰਦੇ ਨੇ ਸਿੰਗਾਪੁਰ ਜਾਣਾ, ਕਿਸੇ ਨੇ ਉਹ ਜਾਣਾ, ਉਹ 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 ਪੈਕੇਜ ਮੈਨੇਜ ਹੋ ਜਾਂਦੇ ਆ ਮੇਰੇ ਖਿਆਲ।
ਹਾਂਜੀ ਹਾਂ, ਟੂਰ ਪੈਕੇਜ ਹੁੰਦਾ ਜੀ, ਉਹਦੇ ਵਿੱਚ ਸਾਰਾ ਕੁਝ ਕੰਪਲੀਟ ਹੁੰਦਾ ਗਾ, ਮਤਲਬ ਬੰਦੇ ਦੀ ਦਿੱਲੀ ਦੀ ਫਲਾਈਟ ਤੋਂ ਲੈ ਕੇ ਦਿੱਲੀ ਦੀ ਫਲਾਈਟ ਦੀ ਵਾਪਸੀ ਤੱਕ ਜੀ, ਮਤਲਬ ਉੱਥੇ ਰਹਿਣਾ ਸਹਿਣਾ ਸਾਰਾ ਕੁਝ ਪੈਕੇਜ ਹੁੰਦਾ ਕੰਪਲੀਟ।
ਉੱਥੋਂ ਏਅਰਪੋਰਟ ਤੋਂ ਲੈ ਕੇ ਜਾਣਾ ਜੀ ਉਹਨੂੰ, ਉਹਨਾਂ ਨੂੰ ਉੱਥੇ ਦੀਆਂ ਜਿਹੜੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰਵਾਉਣੀ, ਜੋ ਵੀ ਉਹਨਾਂ ਨੇ ਕਰਨੇ ਨੇ, ਐਕਟੀਵਿਟੀਜ਼ ਕਰਨੇ ਨੇ, ਸਾਰਾ ਕੁਛ ਉਹਨਾਂ ਦਾ ਬ੍ਰੇਕਫਾਸਟ ਸਾਰਾ ਕੁਛ ਇਨਕਲੂਡ ਕਰਕੇ ਦੇਣਾ ਏ ਟੂ ਜ਼ੈਡ।
ਇੱਕ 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 ਮੈਨੂੰ ਗੱਲ ਹੋਰ ਦੱਸੋ, ਬਹੁਤ ਵਾਰ ਅਸੀਂ ਏਅਰਪੋਰਟ ਤੇ ਜਾਂਦੇ ਹਾਂ, ਉੱਥੇ ਏਅਰਪੋਰਟ ਤੇ ਏਅਰਲਾਈਨ ਵਾਲੇ ਮੁੱਢ 'ਚ ਹੀ ਆਮ ਬੰਦੇ ਨੂੰ ਧੱਕਾ ਲਾ ਲੈਂਦੇ ਆ।
ਹਾਂਜੀ
ਵੀ ਇਹ ਵੀ ਟਿਕਟ ਵਾਲੇ ਦੀ ਰਿਸਪੌਂਸਿਬਿਲਟੀ ਹੁੰਦੀ ਹੈ। ਕਈ ਵਾਰੀ ਟਿਕਟ ਵੀ ਸਹੀ ਹੁੰਦੀ ਆ, ਵੀਜ਼ਾ ਵੀ ਸਹੀ ਹੁੰਦਾ, ਤਾਂ ਸਾਨੂੰ ਏਅਰਲਾਈਨ ਖੱਜਲ ਖਰਾਬ ਕਰਦੀ ਹੁੰਦੀ ਹੈ।
ਹਾਂ ਹਾਂਜੀ ਹਾਂਜੀ ਵੀਰੇ।
ਇਹ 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 ਵੀ ਕੋਈ ਲੌਜਿਕ ਹੈ ਇਹਦੇ ਇਸ ਗੱਲ ਦੇ ਵਿੱਚ ਵੀ ਕੋਈ ਉਹ ਟਿਕਟ ਬਣਾਉਣ ਵਾਲੇ ਦੀ ਰਿਸਪੌਂਸਿਬਿਲਟੀ ਹੈਗੀ ਹੈ?
ਉਹਦੇ ਵਿੱਚ ਇਹ ਚੀਜ਼ ਚੱਕਰ ਹੁੰਦਾ ਜੀ ਵੀ ਕੁਛ ਏਅਰਲਾਈਨਾਂ ਉਹਨਾਂ ਦੇ ਜਸਟੀਫਿਕੇਸ਼ਨ ਮੰਗਦੇ ਨੇ ਵੀ ਤੁਹਾਡੇ ਲਈ ਤੁਹਾਡੀ ਟਰੈਵਲ ਆਈਟਨਰੀ ਹੈਗੀ ਗੀ। ਜਿੱਦਾਂ ਅੱਜ ਕੱਲ੍ਹ ਵਿਜ਼ਟਰ ਵੀਜ਼ੇ ਨੂੰ, ਠੀਕ ਹੈ ਨਾ, ਟੂਰਿਸਟ ਵੀਜ਼ੇ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈਗੀ, ਤਾਂ ਅਸੀਂ ਉਹ ਚੀਜ਼ ਨੂੰ ਪਹਿਲਾਂ ਹੀ ਆਪਦੇ ਕਲਾਇੰਟ ਨੂੰ ਕਲੀਅਰ ਕਰਕੇ ਚੱਲਦੇ ਹੈਗੇ ਵੀ ਤੁਸੀਂ ਉੱਥੇ ਏਅਰਲਾਈਨ ਨੂੰ, ਉਹ ਸਾਰਾ ਹੀ ਡਿਟੇਲ ਤੇ ਡਿਪੈਂਡ ਕਰਦਾ ਵੀ ਕੌਣ ਬੰਦਾ ਡਿਟੇਲ ਦੇ ਕੇ ਭੇਜਦਾ, ਕੌਣ ਨਹੀਂ ਕਰਦਾ। ਆਪਣੀ ਟਿਕਟ ਤੁਹਾਨੂੰ ਕਦੇ ਦਿੱਕਤ ਦੇਖਣ ਨੂੰ ਨਹੀਂ ਮਿਲੂਗੀ, ਕਿਉਂਕਿ ਆਪਾਂ ਕੋਈ ਵੀ ਬੱਚਾ ਜਾ ਰਿਹਾ, ਬਜ਼ੁਰਗ ਜਾ ਰਿਹਾ, ਆਪਾਂ ਉਹਨਾਂ ਨੂੰ ਦੱਸ ਕੇ ਭੇਜਦੇ ਹਾਂ ਵੀ ਤੁਹਾਡਾ ਆਹ ਟਰੈਵਲ ਪਲਾਨ ਹੈ ਜੀ, ਠੀਕ ਹੈ ਨਾ, ਤੁਹਾਨੂੰ ਆਹ ਆਹ ਉੱਥੇ ਜੇ ਕੁਐਸਚਨ ਪੁੱਛਣਾ, ਆਹ ਆਹ ਤੁਹਾਨੂੰ ਉੱਥੇ ਜਵਾਬ ਦੇਣੇ ਨੇ। ਉਹ ਸਾਰਾ ਕੁਝ ਡਿਪੈਂਡ ਟਰੈਵਲ ਏਜੰਟ ਤੇ ਕਰਦਾ ਵੀ ਉਹਨੂੰ ਕਿਵੇਂ ਕਲੀਅਰ ਕਰਾਉਣਾ। ਸਾਡੇ ਲਵੇ ਬਹੁਤ ਬੱਚੇ ਆਏ ਨੇ, ਤੁਸੀਂ ਮੰਨੋਗੇ ਨਹੀਂ ਗੱਲ, ਇੱਕ ਸਾਡੇ ਲਈ ਬੱਚਾ ਆਇਆ ਸੀ, ਉਹਦੀ ਅੱਠ ਵਾਰੀ ਟਿਕਟ ਕੈਂਸਲ ਕਰੀ ਹੋਈ ਸੀ ਉਹਨਾਂ ਦੀ, ਹੋਈ ਹੋਈ ਸੀ, ਉਹਨਾਂ ਨੂੰ ਚੜ੍ਹਨ ਦਿੱਤਾ। ਤਾਂ ਮੈਂ ਤੁਹਾਨੂੰ ਬੰਦੇ ਬਾਏ ਫੇਸ ਕਰਾ ਦੂੰਗਾ ਵੀ ਉਹ ਬੰਦੇ ਸਾਡੀ ਟਿਕਟ ਤੇ ਬੰਦੇ ਯੂਕੇ ਗਏ ਨੇ, ਮੀਆਂ ਬੀਬੀ ਸੀ, ਵਰਕ ਵੀਜ਼ਾ ਸੀ ਉਹਨਾਂ ਦਾ, ਤਾਂ ਉਹਨਾਂ ਨੂੰ ਅਸੀਂ ਟਿਕਟ ਮੁਹੱਈਆ ਕਰਾਈ ਤੇ ਉਹ ਬੰਦੇ ਟਰੈਵਲ ਕਰਕੇ ਅੱਜ ਆਪਦਾ ਯੂਕੇ ਬੈਠੇ ਨੇ। ਤਾਂ ਮੈਂ ਤੁਹਾਨੂੰ ਔਨ ਕਾਲ ਇਹ ਚੀਜ਼ ਮੈਂ ਤੁਹਾਨੂੰ ਕਲੀਅਰ ਪ੍ਰੂਫ ਕਰ ਸਕਦਾ ਵਾਂ।
ਬਾਕੀ ਵੀਰੇ ਇਹਦੇ ਵਿੱਚ ਇਹ ਗੱਲ ਹੁੰਦੀ ਹੈਗੀ, ਮੰਨ ਕੇ ਚੱਲੋ ਟਰੈਵਲ ਏਜੰਸੀਆਂ ਇਹ ਮੋਸਟਲੀ ਟਰੈਵਲ ਹੁੰਦੇ ਨੇ ਰਾਤ ਨੂੰ, ਟਰੈਵਲ ਏਜੰਸੀਆਂ ਰਾਤ ਨੂੰ ਫੋਨ ਨਹੀਂ ਚੱਕਦੀਆਂ ਹੈਗੀਆਂ, ਉਹ ਨੌ ਵਜੇ ਤੋਂ ਬਾਅਦ ਫੋਨ ਬੰਦ ਆ ਜਾਂਦਾ ਜਾਂ ਉਹ ਸੌਂ ਜਾਂਦੇ ਨੇਗੇ। ਸਾਡੀ ਜਿਹੜੀ ਸਰਵਿਸ ਆ ਉਹ ਟਵੰਟੀ ਫੋਰ ਆਵਰਸ ਆ, ਮਤਲਬ ਸਾਡੇ ਕੁਝ ਕੰਟੈਕਟ ਨੇ ਜਿਹੜੇ ਨਾਈਟ ਟੀਮ ਕੰਮ ਕਰਦੀ ਆ, ਉਹ ਸਾਰੀ ਰਾਤ ਨੂੰ ਹੀ ਤਿੰਨ ਵਜੇ ਚਾਰ ਵਜੇ ਜਦੋਂ ਵੀ ਕਾਲ ਕਰ ਲਿਓ ਤੁਸੀਂ, ਕਾਲ ਪਿਕ ਕਰਨਗੇ ਤੁਹਾਡੀ, ਨਾਲ ਦੀ ਨਾਲ ਹੈਲਪ ਕਰਨਗੇ।
ਇਹ ਗੱਲ ਕਹਿਣ ਦੀ ਦਾਵਾ ਅਸੀਂ ਕਹਿਣਾ, ਅਸੀਂ ਨੰਬਰ ਪ੍ਰੋਵਾਈਡ ਕਰਾਂਗੇ, ਸਾਨੂੰ ਕਦੇ ਫੋਨ ਕਰਕੇ ਦੇਖਿਓ ਰਾਤ ਨੂੰ ਵੀ ਸਾਡੀ ਟੀਮ ਸਾਡੇ ਫੋਨ ਚੱਕੂਗੀ।
ਠੀਕ ਹੈ, ਚੌਵੀ ਘੰਟੇ ਸਰਵਿਸ ਆ ਸੱਜਣੋ।
ਚੌਵੀ ਘੰਟੇ ਸਰਵਿਸ ਆ ਸਾਡੀ।
ਤੇ ਜੇ ਸੰਗਰੂਰ ਦੇ ਵਿੱਚ ਆਉਂਦਾ ਤਾਂ ਸੰਗਰੂਰ ਦੇ ਵਿੱਚ ਨੈਚੁਰਲ ਗੱਲ ਆ ਵੀ ਜਿੱਥੇ ਤੁਸੀਂ ਮਾਰਕੀਟ 'ਚ ਬੈਠੇ ਆ, ਇੱਥੇ ਹੋਰ ਵੀ ਹੈਗੀਆਂ
ਹਾਂਜੀ
ਹਾਂਜੀ
ਏਜੰਸੀਆਂ, ਤਾਂ ਤੁਹਾਡੀ ਵਾਲੀ ਦਾ ਜਿਹੜਾ ਖਾਸ ਕੀ ਮਤਲਬ, ਇੱਕ ਤਾਂ ਬੋਰਡ ਆਪਾਂ ਦਿਖਾ ਦਿੰਨੇ ਆ ਨਾ ਜਿਹੜਾ ਵਿੱਚ ਦਿਸੀ ਜਾਂਦਾ ਵੀ ਆਹ ਬੋਰਡ ਤੇ ਆਉਣਾ,
ਹਾਂਜੀ ਜ਼ਰੂਰ।
ਵੀਰੇ
ਪਰ ਫਿਰ ਵੀ ਆਪਾਂ ਐਡਰੈਸ ਬੋਲ।
ਆਪ
ਵੀਰੇ ਅਸੀਂ ਇੱਕ ਗੱਲ ਕਹਿੰਦੇ ਹੈਗੇ ਮਾਰਕੀਟ ਦੇ ਸਾਰੇ ਬੰਦਿਆਂ ਨੂੰ ਵੀ ਤੁਸੀਂ ਇਹ ਸਾਰੀ ਮਾਰਕੀਟ ਟਿਕਟਾਂ ਦੀ ਮਾਰਕੀਟ ਆ, ਤੁਸੀਂ ਪਹਿਲਾਂ ਸਾਡੇ ਕੋਲੇ ਲਾਸਟ ਤੇ ਆਓ, ਸਾਰੇ ਪਹਿਲਾਂ ਸਾਰੀ ਮਾਰਕੀਟ ਘੁੰਮੋ, ਰੇਟ ਲਵੋ, ਏਅਰਲਾਈਨਾਂ ਚੂਜ਼ ਕਰੋ, ਠੀਕ ਹੈ। ਤੁਹਾਨੂੰ ਆ ਕੇ ਐਂਡ ਪੁਆਇੰਟ ਤੇ ਸਾਨੂੰ ਆ ਕੇ ਦੱਸਣਾ ਵੀ ਪ੍ਰਿੰਸ ਵੀਰੇ ਆ ਮੈਨੂੰ ਕੇ ਐਲ ਐਮ ਏਅਰਲਾਈਨ ਪਸੰਦ ਆ ਗਈ, ਇਹਦਾ ਰੇਟ ਮੈਨੂੰ ਇੰਨਾ ਮਿਲਦਾ ਵੀ ਤੁਸੀਂ ਕੀ ਡਿਸਕਾਊਂਟ ਕਰ ਦੋਗੇ। ਇਹ ਤੋਂ ਬਾਅਦ ਮੈਂ ਉਹਨੂੰ ਡਿਸਕਾਊਂਟ ਕਰਕੇ ਹੀ ਭੇਜਣਾ ਚਾਰ ਜਾਂ ਪੰਜ ਹਜ਼ਾਰ ਰੁਪਇਆ ਮਿਨੀਮਮ, ਇਹ ਮੇਰੀ ਗਰੰਟੀ ਬਸ ਇਹ ਹੈ ਬਸ
ਹੂੰ
ਉਹਦਾ ਫਾਇਦਾ, ਕਿਉਂਕਿ ਦੇਖੋ ਜੀ ਮਾਰਜਨ ਹਰ ਕੋਈ ਰੱਖਦਾ, ਆਪਾਂ ਮਾਰਜਨ ਘੱਟ ਰੱਖਦੇ ਹਾਂ ਉਹਦਾ, ਠੀਕ ਹੈ
ਸਿਰਫ।
ਹੂੰ
ਨਾ, ਕਿਉਂਕਿ ਲਾਈਨ ਹੀ ਇੱਦਾਂ ਦੀ ਹੈ, ਆਪਾਂ ਬੰਦੇ ਜੋੜਨੇ ਹੈ ਤੇ ਆਪਾਂ ਭਲਾ ਕਰਨਾ ਲੋਕਾਂ ਦਾ ਜੀ।
ਹੂੰ ਹੂੰ
ਬਸ ਪਹਿਲਾਂ ਬਾਜ਼ਾਰ ਚੈੱਕ ਕਰੋ, ਬਾਅਦ ਚੋਂ ਸਾਨੂੰ ਚੈੱਕ ਕਰੋ, ਬਸ ਇੰਨਾ ਹੀ।
ਬਸ
ਸਾਡੇ ਤੋਂ ਜੱਚ ਜੂ ਲੈ ਜਾਓ ਜੀ, ਨਹੀਂ ਕਈ ਵਾਰ ਗੱਲ ਬਣਦੀ ਤਾਂ ਦੇਖੋ ਕਸਟਮਰ।
ਹਾਂ ਵੀ ਠੀਕ ਆ, ਅਗਲੇ ਨੇ ਗਾਹਕ ਅਗਲੇ ਨੇ ਚੀਜ਼ ਲੈਣੀ ਆ।
ਹਾਂਜੀ ਦੇਖੋ, ਹਾਂਜੀ ਅਸੀਂ ਕੋਈ ਉਹਨੂੰ ਐ ਨਹੀਂ ਕਨਵਿੰਸ ਨਹੀਂ ਵੀ ਜਾਂ ਕੋਈ ਕਨਵਿੰਸ ਪਾਵਰ ਨਹੀਂ ਹੈ ਵੀ ਅਸੀਂ ਸਿੱਧਾ ਉਹਨੂੰ ਦੱਸਣਾ ਵੀ ਬਈ ਅਸੀਂ ਤੇਰੇ ਲਈ ਇੰਨੇ ਦੀ ਕਰ ਦਾਂਗੇ ਇਹ।
ਠੀਕ ਲੈ ਵੀ ਸੱਜਣੋ, ਜੇ ਤੁਸੀਂ ਟਿਕਟ ਲੈਣੀ ਚਾਹੁੰਦੇ ਆ, ਤੁਸੀਂ ਟੂਰਿਸਟ ਕਿਸੇ ਵੀ ਪਰਿਵਾਰ ਸਮੇਤ ਘੁੰਮਣਾ ਚਾਹੁੰਦੇ ਆ, ਜਾਂ ਤੁਸੀਂ ਮਨੀ ਐਕਸਚੇਂਜ ਕਰਾਉਣਾ ਚਾਹੁੰਦੇ ਆ, ਡਾਲਰ ਵਟਾਉਣੇ ਆ, ਤੁਸੀਂ ਪਾਸਪੋਰਟ ਤੇ ਡਾਲਰ ਚੜਾਉਣੇ ਜਾਂ ਕਿਸੇ ਵੀ ਦੇਸ਼ ਦੇ ਡਾਲਰ ਲੈ ਕੇ ਆਏ ਆ, ਤੁਸੀਂ ਲੈਣੇ ਆ ਚਾਹੇ ਦੇਣੇ ਆ, ਤਾਂ ਤੁਸੀਂ ਵੀਰੇ ਹੁਣਾਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਦੇਖ ਰਹੇ ਆ, ਤੇ ਨਾਲ ਦੀ ਨਾਲ ਜਿਹੜਾ ਇਹਨਾਂ ਦਾ ਇੰਸਟਾਗ੍ਰਾਮ ਪੇਜ ਆ, ਉਹ ਵੀ ਤੁਹਾਨੂੰ ਦਿਖਾ ਮਤਲਬ ਸਕਰੀਨ ਤੇ ਦਿਸ ਰਿਹਾ, ਉਹਨੂੰ ਤੁਸੀਂ ਫਾਲੋ ਕਰਕੇ ਇਨਕੁਆਇਰੀ ਕਰ ਸਕਦੇ ਆ।
ਹਾਂਜੀ